ਲਈ ਥੋੜਾ ਜ਼ੋਰ ਨਾ ਮੇਰਾ ਨਾਮ ਨਵਜੋਤ ਸਿੰਘ ਹੈ ਜੀ ਨਵਜੋਤ ਸਿੰਘ ਜੀ ਕੀ ਤੁਸੀਂ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀਗੇ ਭਾਈ ਜੀ ਮੈਂ ਇਧਰੋਂ ਵਾਪਸ ਜਾ ਰਿਹਾ ਸੀਗਾ ਆਪਣੇ ਘਰ ਨੂੰ ਹਾਂਜੀ ਮੈਂ ਬਿਜਲੀ ਘਰ ਕੋਲੇ ਖੜਾ ਰੂਟ ਲੈਣ ਵਾਸਤੇ ਸਾਈਡ ਤੇ ਗੱਡੀ ਪਾਰਕਿੰਗ ਕਰਕੇ ਉਤਰਿਆ ਥੱਲੇ ਤੇ ਓਨੀ ਦੇਰ ਚ ਆ ਕੇ ਲਾਲ ਕਲਰ ਦੀ ਸਵਿਫਟ ਬਹੁਤ ਜ਼ੋਰ ਦੀ ਆ ਕੇ ਗੱਡੀ 'ਚ ਵੱਜੀ ਤੇ ਗੱਡੀ ਨਾਲ ਮੈਨੂੰ ਧੱਕਾ ਲੱਗਿਆ ਮੈਂ ਰੇੜੀ ਦੇ ਉੱਤੇ ਡਿੱਗ ਪਿਆ ਜੀ ਉਸ ਤੋਂ ਬਾਅਦ ਪਿੱਛੇ ਆ ਕੇ ਇਧਰ ਪਿਛਲੇ ਤੁਹਾਡੇ ਪਿੱਛੇ ਦੇ ਤੁਹਾਡੇ ਗੋਲਗੱਪਿਆਂ ਵਾਲੀ ਰੇੜੀ ਤੇ ਇੱਕ ਸਾਈਕਲ ਵਾਲਾ ਜੀ ਮਾਰਦਾ ਤੇ ਬਾਕੀ ਗੱਡੀਆਂ ਦੇ ਵਿੱਚ ਹੀ ਨਿਕਲਦਾ ਉਹ ਤੁਹਾਡੇ ਉੱਤੇ ਖੜੀ ਗਈ ਤੁਸੀਂ ਤੁਹਾਡੇ ਵੱਜਣ ਤੋਂ ਬਾਅਦ ਇਹ ਕਿੱਡੀ ਕਿੰਨਾ ਗੱਡੀਆਂ ਦੇ ਵਿੱਚ 8 ਵਜਿਆ ਇਹ ਭਾਜੀ ਉਸ ਤੋਂ ਬਾਅਦ ਪਿੱਛੇ ਦੋ ਤਿੰਨ ਗੱਡੀਆਂ 'ਚ ਵਜਿਆ ਜੀ ਇੱਕ ਤਾਂ ਵਰਨਾ ਖੜੀ ਆ ਜੀ ਪਹਿਲਾਂ ਤਾਂ ਉਹ ਗੋਲਗੱਪਿਆਂ ਵਾਲੀ ਰੇੜੀ ਦੇ ਉੱਤੇ ਚੜਿਆ ਤੇ ਸਾਈਕਲ ਵਾਲਾ ਖੜਾ ਸੀ ਉੱਥੇ ਉਹਦੇ ਉੱਤੇ ਫਿਰ ਅੱਗੇ ਇੱਕ ਥੋੜੇ ਅੱਗੇ ਖੜੀ ਹੈ ਬਲੀਨੋ ਖੜੀ ਹੈ ਪਤਾ ਨਹੀਂ ਕਿਹੜੀ ਹੈ ਜੀ ਉਹਦੇ ਵਿੱਚ ਵਜਿਆ ਤੇ ਸਾਰੀਆਂ ਗੱਡੀਆਂ ਕੱਟੀਆਂ ਗਈਆਂ ਜੀ ਤੇ ਦੇਖਣ ਚ ਆਇਆ ਸੀ ਮੌਕੇ ਦੇਖਿਆ ਵੀ ਉਸ ਦੀ ਡਰਿੰਕ ਵੀ ਕੀਤੀ ਆਈ ਹੈ ਇਹ ਲਾਲ ਗੱਡੀ ਵਾਲਾ ਹੀ ਹੈ ਹਾਂਜੀ ਲਾਲ ਗੱਡੀ ਵਾਲਾ ਹੀ ਹੈ ਜੀ ਤੇ ਬਹੁਤ ਸਪੀਡ ਤੇ ਸੀਗਾ ਜੀ ਅੱਛਾ ਇਹ ਲਾਲ ਗੱਡੀ ਵਾਲੇ ਨੇ ਸਾਰੀਆਂ ਗੱਡੀਆਂ ਲਪੇਟ ਚ ਲਈਆਂ ਸਾਰੀਆਂ ਗੱਡੀਆਂ ਲਾਲ ਗੱਡੀ ਵਾਲੇ ਨੇ ਲਪੇਟ ਚ ਲਈਆਂ ਕੋਈ ਇੱਥੇ ਪਾਰਟੀ ਰੇਡੀ ਵੀ ਪਾਰਟੀ ਆ ਜੇ ਤੁਹਾਡੇ ਪਿੱਛੇ ਹੀ ਆ ਗਈ ਉਹ ਇਹਦੇ ਨਾਲ ਹੋਰ ਵੀ ਕੁਸੀ ਕਿ ਇਕੱਲਾ ਹੀ ਸੀ ਇਹ ਇਹ ਦੋ ਜਾਨੇ ਸੀਗੇ ਜੀ ਇੱਕ ਤਾਂ ਪਤਾ ਨਹੀਂ ਨਿਕਲ ਕੇ ਬਾਹਰ ਨੂੰ ਹੋ ਗਿਆ ਵਾ ਹਾਂਜੀ ਇਹ ਆ ਉਹ ਵੰਡਾ ਜਿਹੜਾ ਵਿਚ ਪਿਆ ਵਾ ਹੁਣ ਇਹ ਖੁਦ ਕਹਿ ਰਿਹਾ ਸੀ ਚਾਰ ਜਾਨੇ ਆ ਇਹ ਕਹਿੰਦਾ ਸੀ ਚਾਰ ਜਾਨੇ ਆ ਭਾਜੀ ਮੇਰੇ ਉੱਥੇ ਵੀ ਗੱਡੀ 'ਚ ਵੱਜੀ ਤੇ ਮੈਂ ਡਿੱਗ ਪਿਆ ਮੈਂ ਆਪਦਾ ਪਰਨਾ ਬੰਨ ਕੇ ਹੁਣ ਤੁਹਾਡੇ ਅੱਗੇ ਆ ਕੇ ਖੜਾ ਵਾ ਬਾਕੀ ਮੈਨੂੰ ਮੈਂ ਚਾਰ ਜਾਨੇ ਨਹੀਂ ਦੇਖੇ ਤੁਹਾਡੀ ਕਿੰਨੀ ਗੱਡੀ ਦਾ ਕੀ ਨੁਕਸਾਨ ਆਇਆ ਸਾਰੀ ਨੁਕਸਾਨਤੀ ਜੀ ਸਾਈਡ ਤੋਂ ਤੇ ਸਾਰਾ ਕੁਝ ਚਲਤਾ ਵਾ ਗੱਡੀ ਦਾ ਟੋਟਲ ਡੈਮੇਜ ਦੇ ਵਿੱਚ ਹੀ ਗਈ ਹੈ ਲੱਗਦਾ ਤੇ ਕਿਸੇ ਦਾ ਜ गयागी। गयागी। एक साइकिल वाला गया जी ते गोलगप्पे वाली रेडी वाला भी रेड भाग गया या नाम क्या तुम्हारा मेरा शैम्बू भाई पिता का नाम शंकर कहां के रहने वाले मैं एमपी भाई वो क्या था एक्शन कैसे हुआ ओ माय ग्राफ्ट थी मैं तो रेडी पे सी भाई उधरों गड्डी भजी पता ही नहीं ना क्या कुछ पीछे से भी मारी किसी ने आपको आ गए भाई आरती का क्या था गड्डी थी भाई ਆਪ ਕੀ ਕਰਤੇ ਹੋ ਆਪੇ ਮੈਂ ਤਾਂ ਰੇਡੀ ਲਗਾਈ ਸੀ ਭਾਈ ਗਰਾਹ ਸੀ ਜੇ ਉਹ ਕੱਪੇ ਦਾ ਕੰਮ ਕਰਦੇ ਪਤਾ ਨਹੀਂ ਲੱਗ ਫਰਾਰ ਹੋ ਗਿਆ ਕਿਵੇਂ ਪਤਾ ਨਹੀਂ ਭਾਈ ਪਤਾ ਹੀ ਨਹੀਂ ਲੱਗਿਆ ਭਾਈ ਕਿਵੇਂ ਵੱਜੇ ਭਾਈ ਕੋਈ ਸਟੇਜ ਵੜੀ ਸੀ ਗੱਡੀ ਭਾਈ ਹਾਂਜੀ ਮੇਰ ਸਾਹਿਬ ਅੱਜ ਬਹੁਤ ਭਿਆਨਕ ਐਕਸੀਡੈਂਟ ਹੋਇਆ ਇੱਕ ਗੱਡੀ ਨੇ ਸਾਰੀਆਂ ਗੱਡੀਆਂ ਚਪੇਟ ਚ ਲਿਆ ਕੀ ਕੀ ਮਾਮਲਾ ਸੀ ਕਿਦਾਂ ਕਿੰਨੇ ਬੰਦੇ ਜੱਟ ਨੇ ਕਿੰਨੇ ਆ ਨਹੀਂ ਲੱਗ ਰਹੀ ਉਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਸਮਾਜ ਸੇਵਾ ਸੁਸਾਇਟੀ ਦੇ ਚੱਟੜ ਮੋਗਾ ਹਮੇਸ਼ਾ ਹੀ 24 ਘੰਟੇ ਸੇਵਾ ਨੂੰ ਸਮਰਪਿਤ ਰਹਿੰਦੀ ਹੈ ਜਿੱਥੇ ਸਮਾਜ ਸੇਵਾ ਸੁਸਾਇਟੀ ਦੇ ਮੈਂਬਰ ਸਾਹਿਬਾਨ 24 ਘੰਟੇ ਜਿੱਥੇ ਸੇਵਾ ਨੂੰ ਸਮਰਪਿਤਤਾ ਉਥੇ ਐਮਰਜੈਂਸੀ ਜਦੋਂ ਕਾਲ ਆਈ ਤੇ ਇੱਕ ਸਵਿਫਟ ਲਾਲ ਰੰਗ ਦੀ ਜਿਸ ਨੇ ਆਪਣਾ ਸੰਤੁਲਨਤੋ ਵੰਗਾੜਿਆ ਜਾਂ ਤੇਜ਼ ਰਫ਼ਤਾਰ ਦੇ ਕਾਰਨ ਜਿਹੜੀ ਹੋਰ ਦੋ ਤਿੰਨ ਗੱਡੀਆਂ ਨੂੰ ਟੱਕਰ ਮਾਰਦੀ ਹੋਈ ਇੱਕ ਗੋਲਗੱਪਿਆਂ ਦੀ ਰੇੜੀ ਜਿੱਥੇ ਨੌਜਵਾਨ ਵੀਰ ਖਾਨ ਮੋਟਰਸ ਵਾਲਾ ਜਿਹੜਾ ਵੀਰ ਸੀਗਾ ਗੋਲਗੱਪੇ ਖਾ ਰਿਹਾ ਸੀ ਉਸ ਦੇ ਵਿੱਚ ਟੱਕਰ ਮਾਰੀ ਤੇ ਉਹ ਗੰਭੀਰ ਹਾਲਤ ਦੇ ਵਿੱਚ ਜਿਹੜਾ ਜਕ ਵੀ ਹੋਇਆ ਦੋਨੇ ਉਹਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ ਤੇ ਪੇਟ ਦੀਆਂ ਜਿਹੜੀਆਂ ਅੰਤਰੀਆਂ ਸੀ ਉਹ ਵੀ ਬਾਹਰ ਆ ਗਈਆਂ ਜਿਸ ਦੀ ਨਾਜਿਤ ਕਹਾਣ ਨੂੰ ਦੇਖਦੇ ਹੋਏ ਨਾਲ ਦੀ ਨਾਲ ਸਿਵਲ ਹਸਪਤਾਲ ਦੇ ਡਾਕਟਰ ਸਾਹਿਬਾਨਾਂ ਨੇ ਆਪਣੇ ਮੈਡੀ ਸਿਟੀ ਹਸਪਤਾਲ ਵਿੱਚ ਰੈਫਰ ਕਰ ਦਿੱਤਾ ਦੂਸਰਾ ਵੀ ਜਿਹੜਾ ਸਾਈਕਲ ਤੇ ਸੀਗਾ ਉਹਦੀ ਮੌਕੇ ਤੇ ਜਿਹੜੀ ਕਿ ਡੈਥ ਹੋ ਗਈ ਆ ਤੇ ਡਾਕਟਰ ਸਾਹਿਬਾਨਾਂ ਨੇ ਮਰਿਤਕ ਕੋਸ਼ਿਸ਼ ਕਰ ਦਿੱਤਾ ਜਿਹੜਾ ਗੋਲ ਕੱਪਿਆਂ ਵਾਲਾ ਵੀਰ ਆ ਉਹਦੇ ਵੀ ਗੰभीर ਰੂਪ ਦੇ ਵਿੱਚ ਸੱਟਾਂ ਮੱਜੀਆਂ ਵਾ ਪਰ ਉਹਦੀ ਸਥਿਤੀ ਕੰਟਰੋਲ ਦੇ ਵਿੱਚ ਆ ਤੇ ਜਿਹੜਾ ਵੀਰ ਆ ਖਾਸ ਕਰਕੇ ਜਿਹੜੀ ਗੋਲ ਕਪੇੜ ਖਾ ਰਿਆ ਸੀਗਾ ਉਹ ਉਹਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਆ ਤੇ ਜਿਹੜੇ ਮੈਡੀਸਿਨ ਹਸਪਤਾਲ ਦੇ ਵਿੱਚ ਡੈਕ ਰਿਕਾਰਡ ਕੀਤਾ ਗਿਆ ਇਹ ਕਿੰਨੀਆਂ ਗੱਡੀਆਂ ਨੂੰ ਟੱਕਰ ਮਾਰੀ ਹੈ ਜੀ ਇਹ ਜਿਹੜੇ ਬੰਦੇ ਨੇ दारू ਪੀ ਕੇ ਗੱਡੀ ਚਲਾ ਰਿਆ ਸੀ ਦੇਖੋ ਜੀ दारू ਪੀਣ ਦੀ ਗੱਲ ਆ ਜਾਂ ਕਿ ਹੋਰ ਨਸ਼ਾ ਦਾ ਸੇਵਨ ਕੀਤਾ ਉਹ ਅਸੀਂ ਨਹੀਂ ਕਹਿ ਸਕਦੇ ਨਹੀਂ ਅਸੀਂ ਕਹਿ ਸਕਦੇ ਕਿਉਂਕਿ ਇਹ ਡਾਕਟਰ ਸਾਹਿਬ ਵੀ ਉਹ ਦੱਸ ਸਕਦੇ ਹੁੰਦੇ ਜਦੋਂ ਚੈੱਕਅਪ ਹੁੰਦਾ ਵਾ ਜਾਂ ਉਹਦਾ ਬਲਡ ਟੈਸਟ ਹੁੰਦਾ ਵਾ ਫੇਰ ਪਤਾ ਲੱਗਦਾ ਵੀ ਉਹਦਾ ਨਸ਼ਾ ਕੀਤਾ ਹੋਇਆ ਜਾਂ ਨਹੀਂ ਕੀਤਾ ਹੋਇਆ ਕਿਉਂਕਿ ਜਿੱਥੇ ਸਮਾਜ ਸੇਵਾ ਸਿੱਖ ਦੀ ਮੈਂਬਰਾਂ ਦੀ ਗੱਲ ਕਰੀਏ ਮੈਂਬਰ ਹਮੇਸ਼ਾ 24 ਘੰਟੇ ਜਿੱਥੇ ਸੇਵਾ ਸਰਪਰਥ ਦਿੰਦੇ ਆ ਉਹ ਕਿਤੇ ਵੀ ਐਕਸੀਡੈਂਟ ਹੁੰਦਾ ਵਾ ਚਾਹੇ 15 20 ਕਿਲੋਮੀਟਰ ਦੇ ਏਰੀਆ ਦੇ ਵਿੱਚ ਸਮਾਜ ਸੇਵਾ ਸਿੱਖ ਦੇ ਮੈਂਬਰ ਹਮੇਸ਼ਾ 24 ਘੰਟੇ ਸੇਵਾ ਕਰਪਤ ਰਹਿੰਦੇ ਆ ਤੇ ਜਿੱਥੇ ਵੀ ਕੋਈ ਐਕਸੀਡੈਂਟ ਹੁੰਦਾ ਉਹਨਾਂ ਨੂੰ ਘਟਨਾ ਸਥਾਨ ਤੋਂ ਚੱਕ ਕੇ ਸਿਵਲ ਹਸਪਤਾਲ ਮੋਗਾ ਵਿੱਚ ਦਾਖਲ ਕਰਾਇਆ ਐ ਰਵੀ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਇਹ ਮੇਰੇ ਭਰਾ ਨੂੰ ਪਤਾ ਮੈਨੂੰ ਕੀ ਹਾਸ ਹੋਇਆ ਕੀ ਪਤਾ ਤੁਹਾਨੂੰ ਗੱਡੀ ਚ ਮਾਰ ਕੇ ਕੀ ਹੋਇਆ ਉਸ ਤੋਂ ਬਾਅਦ ਉਸ ਤੋਂ ਬਾਅਦ ਮੁੰਡੇ ਫੈਕਚਰ ਹੋ ਗਏ ਦੋਵੇਂ ਲੱਤਾਂ ਤੁਹਾਡੇ ਭਰਾ ਦੇ ਨਾਲ ਕੌਣ ਕੌਣ ਸੀ ਆ ਭਰਾ ਇਕੱਲੇ ਸੀ ਵੀ ਕਿਹੜੀ ਗੱਡੀ ਸੀਗੇ ਵਰਨਾ ਗੱਡੀ ਸੀ ਕੀ ਹੋਇਆ ਕੀ ਵਜਿਆ ਤੇ ਚ ਕੋ ਪਤਾ ਲੱਗਾ ਤੁਹਾਨੂੰ ਇੱਥੇ ਆ ਕੇ ਵੀ ਮੈਂ ਹੁਣੇ ਆਇਆ ਭਰਾ ਮੋਬਾਈਲ ਸੀ ਧਾਲ ਕਰਾ ਕੇ ਅੱਛਾ ਹੀ ਲੇਕਿਨ ਫੋਨ ਗੱਡੀ ਤੋਂ ਚੋਰੀ ਆ ਤੇ ਸਥਿਤੀ ਕੀ ਹੈ ਤੁਹਾਡੇ ਭਰਾ ਦੀ ਮੇਰੇ ਦੋਵੇਂ ਫੈਕਚਰ ਆ ਲੱਤਾਂ ਵੀ ਕਿੰਨੀ ਉਮਰ ਦਾ ਉਮਰ ਵੀਰੇ ਹੈਗੀ ਆ 25 ਤੋਂ 30 ਸਾਲ ਦੇ 30 ਸਾਲ ਦੇ ਵੀ ਵਿਆਹ ਵਰਕਣੀ ਨਹੀਂ ਨਹੀਂ ਕੋਈ ਅਨਮਰ ਕਿਹੜੀ ਜਗ੍ਹਾ ਤੇ ਰਹਿਣ ਵਾਲੇ ਸੀ ਮੋਕੇਲੇ ਆਹ ਟਰਾਲੀਆਂ ਲੱਗਦੀਆਂ ਨੇ ਬਰਗਰਾਂ ਵਾਲੀਆਂ ਹਾਂਜੀ ਇੱਥੇ ਕਾਰਾਂ ਲਾਉਂਦੇ ਆ ਲੋਕ ਸੜਕ ਤੇ ਆਏ ਕਿਉਂ ਮੇਰੀ ਇੱਥੇ ਡਿਊਟੀ ਨਹੀਂ ਮੰਨ ਰਿਹਾ ਤੇ ਬਹਿਣਾ ਆਏ ਆ ਜੀ ਇੱਥੇ ਜਿੰਨੇ ਚਾਂਸ ਹੋਏ ਆ ਇਹਦੀ ਵਜ੍ਹਾ ਕਾਰਨ ਹੁੰਦਾ ਜਿਹੜੀ ਇਧਰੋਂ ਗੱਡੀਓ ਲਾਜ ਜਾਈ ਆ ਹਾਂ ਉਹ ਗੱਡੀ ਆਈ ਤੇ ਇੱਥੇ ਗੱਡੀ ਖੜੀ ਆ ਖੜੀ ਗੱਡੀ ਹਾਂ ਇਹਦੇ ਵਿੱਚ ਵੱਜ ਕੇ ਤਾਂ ਬੇਕੰਟਰੋਲ ਹੋ ਗਈ ਗਾਹਾਂ ਜਾ ਕੇ ਇੱਕ ਬਰਗਰਾਂ ਵਾਲਾ ਦੋ ਕਾਰਾਂ ਇੱਕ ਸਿਕਲ ਵਾਲਾ ਸਾਰੇ ਉਹਨੇ ਰਗੜਤੀ ਐ ਇੱਕ ਗਲਤੀ ਉਥੋਂ ਪੌੜ ਉਤਰਦੇ ਆ ਢਾਲੁੰਦੀ ਐ ਸਪੀਡ ਆ ਬਾਲੀ ਗੱਡੀ ਦੀ ਉਦੋਂ ਕੰਟਰੋਲ ਨਹੀਂ ਹੋਈ ਉਹ ਹੁਣ ਦੇਖ ਲਓ ਜਾ ਕੇ ਉਹ ਸੜਕ ਤੇ ਖੜੀਆਂ ਗੱਡੀਆਂ ਚਾਰਾਂ ਜਿਹੜੇ 버ਗਰ ਖਾਣ ਵਾਲੇ ਨਾ ਸਾਰੇ ਸੜਕ ਤੇ ਲਾ ਕੇ ਤੇ ਉਧਰ ਵੱਢ ਜਾਂਦੇ ਇਹ ਬੰਦੋ ਕਰ ਲੀਆਂ ਚਾਹੀਦੀਆਂ ਐਸਐਸਪੀ ਨੂੰ ਬੇਨਤੀ ਕਰਦੇ ਆ ਇਹ ਇਥੇ ਚਕਾਉਣੀਆਂ ਚਾਹੀਦੀਆਂ ਆਹ ਟਰਾਲੀ ਤੇ ਉਹਦੀ दारू ਪੀਤੀ ਹੋਈ ਸੀ ਜਿਹੜਾ ਚਲਾ ਹਾਂ ਉਹਦੀ ਸ਼ਰਾਬੀ ਪੀਤੀ ਆ ਸ਼ਰਾਬ ਪੀਤੀ ਆ ਉਹਦੀ ਤੇ ਪਰ ਉਹ ਤਾਂ ਕੰਟਰੋਲ ਬੇ ਕੰਟਰੋਲ ਤਾਂ ਹੋਈ ਆ ਉਹ ਗੱਡੀਆਂ ਕਰਕੇ ਉਥੇ ਜੋ ਲੀਚੀ ਮਰੀ ਗੱਡੀ ਨੂੰ ਤਾਂ ਸਵੀਂ ਨਿਕੱਟੀ ਫਿਰ ਆਹ ਗੱਡੀ ਚ ਵੱਜੀ ਕਿਸੇ ਦੀ ਹਾਨੀ ਤਾਂ ਨਹੀਂ ਹੋਈ ਨਾ ਪਤਾ ਇੱਕ ਬੰਦਾ ਮਰ ਗਿਆ ਮੇਕ ਲਾਵਾ ਹਾਂਜੀ ਤੇ ਇੱਕ ਬੰਦੇ ਦੇ ਪੱਟ ਟੁੱਟ ਗਿਆ ਦਿੰਨੇ ਹਾਂਜੀ ਤੇ ਇੱਕ ਉਹ ਜਿਹੜਾ 버ਗਰਾ ਉਹ ਦੂਜਾ ਗੋਲ ਗੱਪਿਆਂ ਵਾਲਾ ਰੇੜੀ ਵਾਲਾ ਉਹਦੇ ਵੀ ਸੱਟਾ ਉਹਨੂੰ ਵੀ ਹਸਪਤਾਲ ਲੈ ਗਏ ਆ ਤੇ ਦੋ ਮੁੰਡਿਆਂ ਨੂੰ ਹੋ ਗਏ ਚਾਰ ਪੰਜ ਨੂੰ ਹਸਪਤਾਲ ਲੈ ਗਏ ਚਾਰ ਪੰਜ ਜਣੇ ਮਤਲਬ ਜਸਮੀਂ ਹਾਂ ਹਾਂ ਪੰਜ ਜਸਮੀਂ ਅਖਿ ਇਤਿਹਾਸ ਹੋਇਆ ਕਿਵੇਂ ਹੋਇਆ ਸਾਰਾ ਦਿਓ ਜਾਣਕਾਰੀ ਕੀ ਕੀ ਹੋਇਆ ਜੀ ਜੀ ਇਹਨਾਂ ਦੀ ਡਰਿੰਕ ਕੀਤੀ ਹੋਈ ਹੈ ਇਹ ਬੰਦੇ ਦੇ ਅੱਛਾ ਜੀ ਇਹ ਉੱਧਰੋਂ ਆਏ ਸੀ ਇਹਨਾਂ ਘੱਟੋ ਘੱਟ 1.5 ਕੋਰਪ ਦੇ ਵਿੱਚ ਵਿੱਚ ਸਪੀਡ ਸਪੀਡ ਸੀ ਇਹਨਾਂ ਦੀ ਹੁਣ ਬੋਲਣਾ ਹੁੰਦਾ 200 ਦੇ ਨੇੜੇ ਸਪੀਡ ਸੀ ਇਹਨਾਂ ਦੀ ਜੀ ਕੋਹਦਾ ਮੈਂ ਇਹਨਾਂ ਨੇ ਇੱਧਰ ਨਹੀਂ ਸਾਈਡ ਕਰਦੀ ਠੀਕ ਹੈ ਜੀ ਇੱਕ ਗੋਲਦੱਬੇ ਵਾਲਾ ਮਤਲਬ ਉਹ ਬਣਾ ਚੱਕੀ ਆ ਉਹਦੋਂ ਬਾਅਦ ਕੀ ਆ ਉਸ ਤੋਂ ਬਾਅਦ ਇਹ ਨਾਲ ਦੇ ਨਾਲ ਇੱਕ ਕੱਡੇ ਵਿੱਚੋਂ ਅਸੀਂ ਹਾਂਜੀ ਉਹ ਪਤਾ ਨਹੀਂ ਕਿੱਧਰ ਚਲੇ ਗਏ ਕੋਈ ਬੰਦਾ ਦੁਬਾਰਾ ਉਹ ਪਤਾ ਨਹੀਂ ਕਿੱਧਰ ਚਲ ਗਏ ਬਈ ਠੀਕ ਹੈ ਜੀ ਤੇ ਉਹ ਜਿਹੜਾ ਵਰਨਾ ਵਾਲਾ ਉਹ ਬਹੁਤ ਜ਼ਿਆਦਾ ਜ਼ਖਮੀ ਹੈ ਜੀ ਉਹ ਸੀਰੀਅਸ ਹੈ ਉਹ ਅੱਛਾ ਜੀ ਬਹੁਤ ਜ਼ਿਆਦਾ ਮਤਲਬ ਵੀ ਲੱਤਾਂ ਬਾਹਾਂ ਪੇਟ ਉਹਦਾ ਕੱਟਿਆ ਗਿਆ ਹੈ ਓਹੋ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਕੱਢਿਆ ਸੀ ਇਹਦੇ ਨਾਲ ਦੇ ਪਤਾ ਨਹੀਂ ਕਿੱਧਰ ਗਏ ਜੀ ਇਹ ਹੁਣ ਇਹਦੀ ਸੁਰਤ ਹੈ ਕੀ ਨਹੀਂ ਹੈਗੀ ਸੁਰਤ ਹੈ ਨਹੀਂਗੀ ਜੀ ਇਹਦੀ ਡਰਿੰਕ ਬਹੁਤ ਜ਼ਿਆਦਾ ਕੀਤੀ ਹੋਈ ਹੈ ਇਹ ਨਾ ਉਸੇ ਦਾ ਸਾਡੇ ਅੱਡੇ ਆ ਇਹ ਕਿੰਨੇ ਜਣੇ ਸੀ ਇਸ ਗੱਡੀ ਦੇ ਵਿੱਚ ਇਹ ਸਾਡੇ ਹੁੰਦੇ ਦਾ ਦੋ ਜਣੇ ਸੀਗੇ ਜੀ ਦੋ ਜਣੇ ਸੀਗੇ ਇਹਨੇ ਡਰਿੰਕ ਕੀਤੀ ਹੈ ਕਹਿੰਦਾ ਸੀ ਚਾਰ ਜਣੇ ਆ ਅੱਛਾ ਵਿੱਚ ਗੱਡੀ ਜਿਹੜਾ ਆਹੀ ਕੱਡੇ ਇਹ ਦੋ ਜਣੇ ਹੀ ਸੀਗੇ ਇਹ ਗੱਡੀ ਚਲਾ ਰਿਹਾ ਸੀ ਆ ਬੰਦਾ ਪਿੱਛੋਂ ਅਨਬੈਲੈਂਸੀ ਕਰਕੇ ਆਏ ਹਾਂਜੀ ਪਿੱਛੇ ਵੀ ਇੱਕ ਗੱਡੀ ਠੋਕ ਕੇ ਇੱਕ ਪਿੱਛੇ ਵੀ ਗੱਡੀ ਮਾਰ ਕੇ ਆਏ ਆ ਉਹ ਗੱਡੀ ਵਾਲਾ ਆ ਇਹ ਨਹੀਂ ਲਗਾਤਾਰ ਇਹ ਨਹੀਂ ਐਕਸੀਡੈਂਟ ਹੋਏ ਇਹ ਲਗਾਤਾਰ ਐਕਸੀਡੈਂਟ ਕੀਤੇ ਆ ਚਾਰ ਪੰਜ ਗੱਡੀਆਂ ਦੇ ਚਾਰ ਪੰਜ ਗੱਡੀਆਂ ਦੇ ਕਬ ਜ਼ਖਮੀ ਵੀ ਕਾਫੀ ਹੋਏ ਆ ਬਹੁਤ ਬਹੁਤ ਜ਼ਿਆਦਾ ਜਖਮੀ ਸੀਰੀਅਸਲੀ ਹੈਗੇ ਬਹੁਤ ਜ਼ਿਆਦਾ ਸੀਰੀਅਸ ਇੱਕ ਜੀ ਡੈਥ ਹੋ ਚੁੱਕੀ ਹੈ ਬਈ ਡੈਥ ਹੋ ਚੁੱਕੀ ਉਹ ਕਿਹੜੀ ਜਗ੍ਹਾ ਦਾ ਹੈ ਇੱਥੋਂ ਦਾ ਹੀ ਹੈ ਸਾਈਕਲ ਤੇ ਸੀਗਾ ਜੋ ਉਹ ਕਿਹੜੀ ਗੱਡੀ ਚਲਾਉਂਦਾ ਸੀ ਸਾਈਕਲ ਤੇ ਸੀਗਾ ਸੈਨਾ ਨੇ ਮਾਰਿਆ ਸਾਈਕਲ ਜੀ ਹੈ ਫੈਂਕਾ ਚ ਬਾਤ ਆ ਗੱਡੀਆਂ ਤਾਂ ਖੜੀਆਂ ਸੀ ਇੱਥੇ ਇਹਨਾਂ ਦੇ ਵਿੱਚ ਵੱਜੀਆਂ ਹੈ ਵਿੱਚ ਵੱਜੀਆਂ ਕਿਸ ਹਾਲ ਸੀ ਨੂੰ ਕਿੰਨਾ ਚਿਰ ਹੋ ਚੁੱਕਿਆ ਇਹ ਨਾ ਹੋਵੇ 10 ਤੋਂ 15 ਮਿੰਟ ਹੋ ਗਏ ਪੁਲਿਸ ਆਈ ਇੱਥੇ ਕਿ ਨਹੀਂ ਆਈ ਜੀ ਨਹੀਂ ਆਈ ਨਹੀਂ ਜੀ ਕੋਈ ਨਹੀਂ ਆਇਆ ਇੱਥੇ ਐਮਬੂਲੈਂਸ ਆਈ ਹੈ ਪ੍ਰਸ਼ਾਸਨ ਦੀ ਐਮਬੂਲੈਂਸ ਆ ਗਈ ਜੀ ਉਹਨਾਂ ਨੂੰ ਅਸੀਂ ਸੰਭਾਲ ਲਿਆ ਸੀ ਆਪਣੇ ਸਮਾਜ ਸੇਵਾ ਦੇ ਨਾਲ ਸਮਾਜ ਸੇਵਾ ਤੋਂ ਅਸੀਂ ਸਮਾਜ ਸੇਵਾ ਸੋਸਾਇਟੀ ਵਾਲੇ ਆ ਕੇ ਲੈ ਕੇ ਗਏ ਉਹਨੂੰ ਬੁਲਾ ਲਿਆ ਸੀ ਅਸੀਂ ਕਾਲ ਕਰਕੇ ਉਹ ਆ ਗਏ ਸੀਗੇ ਉਹ ਲੈ ਗਏ ਆ ਜੀ ਜਿਹੜੇ ਜ਼ਖਮੀ ਹੋਏ ਜਿਆਦਾ ਉਹ ਲੈ ਗਏ ਆ ਜੀ ਠੀਕ ਠੀਕ ਹਾਂ ਜੀ